ਕਿ ਕਰ ਰਹੇ ਹੋ ਤਾਂ ਚੱਲ ਪਈ ਜੀ ਤੋਂ ਬਿਲਕੁਲ ਤੁਸੀਂ ਜੁੜਿਓ ਮਾਂ ਬੋਲੀ ਪੰਜਾਬੀ ਟੀਵੀ ਦੇ ਨਾਲ ਤੇ ਤੁਹਾਨੂੰ ਪ੍ਰਸਤੁਤਲੇ ਜੀ ਐਸਐਸਪੀ ਲੋਕ ਖਾਸ ਪ੍ਰੈਸ ਵਾਰਤਾ ਦਾ ਸਿੱਧਾ ਪ੍ਰਸਾਰਣ ਜਿਹੜਾ ਦਿਖਾਇਆ ਜਾ ਰਿਹਾ ਨਾਬਾ ਹੈੱਡ ਕਨਸਟੇਬਲ ਦਾ ਮਾਰਟਰ ਹੋਇਆ ਸੀ ਤਾਂ ਉਸ ਨੂੰ ਦੇ ਕੇ ਪ੍ਰੈਸ ਵਾਰਤਾ ਕੀਤੀ ਜਾ ਰਹੀ ਹੈ ਜਿਹਦੀਆਂ ਕੀ ਸਿੱਧਾ ਪ੍ਰਸਾਰਣ ਤੁਸੀਂ ਦੇਖ ਰਹੇ ਹੋ ਮਾਂ ਬੋਲੀ ਪੰਜਾਬੀ ਟੀਵੀ ਦੇ ਉੱਤੇ ਹਾਂਜੀ ਦੱਸ ਦਈਏ ਜੀ ਹਾਂਜੀ ਸ਼ੁਰੂ ਆ ਜੀ ਮਾਨਜੋਗ ਮੁੱਖ ਮੰਤਰੀ ਪੰਜਾਬ ਅਤੇ ਮਾਨਜੋਗ ਡੀਜੀਪੀ ਪੰਜਾਬ ਨੇ ਜਿਹੜੀ ਗੈਂਗਸਟਰਾਂ ਤੇ ਵਾਰ ਮੁਹਿੰਮ ਸਾਰੇ ਪੰਜਾਬ ਸੂਬੇ ਚ ਚਲਾਈ ਗਈ ਹੈ ਜਿਦੇ ਚ ਹਰੇਕ ਪ੍ਰਕਾਰ ਦੇ ਕ੍ਰਿਮੀਨਲ ਅਤੇ ਗੈਰ ਸਮਾਜਿਕ ਅਨਸਰ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾ ਰਹੀ ਹੈ 25 ਜਨਵਰੀ 226 ਦੀ ਦਰ ਸ਼ਾਮ ਨੂੰ ਇੱਕ ਬੜੀ ਮੰਦ ਭਾਗੀ ਘਟਨਾ ਨੇ ਅੰਜਾਮ ਲਿਆ ਸੀ ਜਦੋਂ 8 ਤੋਂ 9 ਅਣਪਛਾਤੇ ਨੌਜਵਾਨਾਂ ਨੇ ਹੈੱਡ ਕਨਸਟੇਬਲ ਅਮਨਦੀਪ ਸਿੰਘ ਜਿਹੜੇ ਕਿ ਪੰਜਾਬ ਪੁਲਿਸ ਦੇ ਪਟਿਆਲਾ ਪੁਲਿਸ ਦੇ ਮੁਲਾਜ਼ਮ ਸੀਗੇ ਉਹਨਾਂ ਦਾ ਚਾਕੂ ਮਾਰ ਕੇ ਨਾਬਾ ਬਾਜ਼ਾਰ ਚ ਕਤਲ ਕਰ ਦਿੱਤਾ ਗਿਆ ਸੀ ਤੇ ਉਹਨਾਂ ਦੇ ਬ੍ਰਦਰ ਨਵਦੀਪ ਸਿੰਘ ਨੂੰ ਵੀ ਉਸ ਲੜਾਈ 'ਚ ਜ਼ਖਮੀ ਕਰ ਦਿੱਤਾ ਗਿਆ ਸੀ ਸੋ ਇਮੀਡੀਏਟਲੀ ਕਿਉਂਕਿ ਵਾਰਦਾਤ ਸੰਗੀਨ ਸੀਗੀ ਤੇ ਸਾਡੀਆਂ ਆਪਰੇਸ਼ਨਲ ਟੀਮਾਂ ਇਮੀਡੀਏਟਲੀ ਦੋਸ਼ੀਆਂ ਦੀ ਭਾਲ ਤੇ ਗ੍ਰਿਫਤਾਰੀ ਦੇ ਮਗਰ ਪੈ ਗਈਆਂ ਐਂਡ ਵਿਦਨ 24 ਆਵਰਸ ਅਸੀਂ ਪਹਿਲੇ ਦੋ ਦੋਸ਼ੀ ਅਰੈਸਟ ਕੀਤੇ ਐਂਡ 36 ਘੰਟਿਆਂ ਦੇ ਅੰਦਰ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਟੋਟਲ ਜਿਹੜੇ 6 ਦੋਸ਼ੀ ਸੀਗੇ ਉਹ ਅਸੀਂ ਸਾਰੇ ਅਰੈਸਟ ਕਰ ਲਏ ਤੇ ਉਹਨਾਂ ਤੋਂ ਜਿਹੜਾ ਚਾਕੂ ਵਰਤਿਆ ਗਿਆ ਸੀ ਉਹ ਵੀ ਰਿਕਵਰ ਕਰਾ ਲਿਆ ਗਿਆ ਤੇ ਇੱਥੇ ਮੈਂ ਦੱਸਣਾ ਚਾਹਾਂਗਾ ਕਿ ਪੰਜਾਬ ਸਰਕਾਰ ਦਾ ਤੇ ਮਾਨਯੋਗ ਡੀਜੀਪੀ ਪੰਜਾਬ ਦਾ ਬਿਲਕੁਲ ਕਲੀਅਰ ਮੈਸੇਜ ਹੈ ਜੀ ਕਿਸੇ ਪ੍ਰਕਾਰ ਦੇ ਕ੍ਰਾਈਮਨਲ ਨੂੰ ਵੀ ਜੇਕਰ ਉਹ ਸੋਚਦੇ ਆ ਕਿ ਕ੍ਰਾਈਮ ਕਰਕੇ ਕਾਨੂੰਨ ਦੀ ਗ੍ਰਿਫਤ ਤੋਂ ਬਚ ਸਕਣਗੇ ਇਹ ਬਿਲਕੁਲ ਉਹਨਾਂ ਦੀ ਇੱਕ ਗਲਤਫਹਿਮੀ ਹੈ ਕਿਉਂਕਿ ਪੰਜਾਬ ਪੁਲਿਸ ਅਤੇ ਪਟਿਆਲਾ ਪੁਲਿਸ ਦਾ ਜਿਹੜਾ ਗੈਂਗਸਟਰਾਂ ਤੇ ਵਾਰ ਤੇ ਕ੍ਰਿਮਿਨਲਾਂ ਤੇ ਵਾਰ ਜਿਹੜਾ ਹੈਗਾ ਉਹ ਬੜੀ ਸਰਗਰਮੀ ਨਾਲ ਚੱਲ ਰਿਹਾ ਇੱਥੇ ਮੈਂ ਦੱਸਣਾ ਚਾਹਾਂਗਾ ਕਿ ਬੜੀ ਨਿੱਕੀ ਜੀ ਗੱਲ ਤੇ ਬਹੁਤ ਛੋਟੀ ਜੀ ਗੱਲ ਤੇ ਬਹਿਸ ਹੋਈ ਇਹ ਜਿਹੜੇ ਹੈੱਡ ਕਨਸਟੇਬਲ ਅਮਨਦੀਪ ਸਿੰਘ ਸੀਗੇ ਇਹ ਸਿਵਲ 'ਚ ਸੀਗੇ ਇਹਨਾਂ ਨੇ ਵਰਦੀ ਨਹੀਂ ਪਾਈ ਹੋਈ ਸੀ ਤੇ ਇਹ ਆਪਣੇ ਭਰਾ ਦੇ ਨਾਲ ਉੱਥੇ ਪਿਜ 버ਗਰ ਜਾਂ ਸੰਡਵਿਚ ਖਾਣ ਲਈ ਆਈਟਮਾਂ ਉੱਥੇ ਖਾਣ ਨੂੰ ਗਏ ਸੀ ਤੇ ਉੱਥੇ ਇਹਨਾਂ ਦੀ ਦੁਕਾਨ ਤੇ ਖੜੇ ਇੱਕ ਨੌਜਵਾਨ ਨਾਲ ਜਿਹੜੀ ਆ ਇਸ ਗੱਲ ਤੇ ਬਹਿਸ ਸ਼ੁਰੂ ਹੁੰਦੀ ਆ ਕਿ ਉਹ ਕਹਿੰਦੇ ਕਿ ਤੁਸੀਂ ਪੇਮੈਂਟ ਕਰੋ ਇਹ ਕਹਿੰਦੇ ਅਸੀਂ ਕਰ ਰਹੇ ਹਾਂ ਪੇਮੈਂਟ ਅਸੀਂ ਕਿਤੇ ਨਹੀਂ ਜਾ ਰਹੇ ਅਸੀਂ ਪੇਮੈਂਟ ਕਰਕੇ ਹੀ ਜਾਵਾਂਗੇ ਤੇ ਉਨੀ ਦੇਰ ਚ ਤਲਖੀ ਤੇ ਬਹਿਸ ਬਸਾਈ ਜਿਹੜੀ ਆ ਉਹ ਵੱਧ ਜਾਂਦੀ ਆ ਜਿੱਦ ਤੱਕ ਕੰਮ ਕੀ ਹੁੰਦੀ ਆ ਤੇ ਉਹ ਫੋਨ ਕਰਦੇ ਆ ਤੇ ਇਮੀਡੀਏਟਲੀ 6-7 ਨੌਜਵਾਨ ਜਿਹੜੇ ਉੱਥੇ ਆ ਕੇ ਇਸ ਵਾਰਦਾਤ ਨੂੰ ਅੰਜਾਮ ਦੇ ਦਿੰਦੇ ਤੇ ਅਸੀਂ 36 ਘੰਟਿਆਂ ਦੇ ਅੰਦਰ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਸਾਰੇ ਕਾਤਲਾਂ ਨੂੰ ਸਾਰੇ ਦੋਸ਼ੀਆਂ ਨੂੰ ਅਰੈਸਟ ਕਰ ਲਿਆ ਤੇ ਇਹਦੇ ਵਿੱਚ ਐਸਪੀ ਸਪੈਸ਼ਲ ਬ੍ਰਾਂਚ ਜਸਬੀਰ ਸਿੰਘ ਡੀਐਸਪੀ ਨਾਭਾ ਗੁਰਿੰਦਰ ਸਿੰਘ ਬਲ ਇੰਚਾਰਜ ਸੀਆਈਏ ਪਟਿਆਲਾ ਇੰਸਪੈਕਟਰ ਪ੍ਰਦੀਪ ਬਾਜਵਾ ਇੰਚਾਰਜ ਸੀਆਈਏ ਸਮਾਣਾ ਇੰਸਪੈਕਟਰ ਅੰਕੁਰਦੀਪ ਸਿੰਘ ਦੇ ਸਚੋ ਕੋਤਵਾਲੀ ਨਾਬਾ ਨੇ ਬੜੀ ਸ਼ਿੱਦਤ ਨਾਲ ਤੇ ਬੜੇ ਐਫਰਟ ਨਾਲ ਰਿਕਾਰਡ ਟਾਈਮ ਚ ਇਸ ਵਾਰਦਾਤ ਨੂੰ ਜਾਨ ਦੇਣ ਵਾਲੇ ਸਾਰੇ ਕਾਤਲਾਂ ਨੂੰ ਅਸੀਂ ਅਰੈਸਟ ਕੀਤਾ ਤੇ ਬਿਲਕੁਲ ਕਲੀਅਰ ਮੈਸੇਜ ਆ ਜੀ ਆਪਰੇਸ਼ਨ ਗੈਂਗਸਟਰਾਂ ਤੇ ਵਾਰ ਜਿਹੜਾ ਆ ਉਹ ਜਦੋਂ ਦਾ ਸ਼ੁਰੂ ਹੋਇਆ ਤੇ ਪਟਿਆਲਾ ਪੁਲਿਸ ਨੇ 150 ਤੋਂ ਵੱਧ ਜਿਹੜੇ ਕ੍ਰਿਮੀਨਲਸ ਨੇ ਹੀਨਸ ਕ੍ਰਾਈਮ ਚ ਵਾਂਟਡ ਸੀਗੇ ਕਤਲ ਚੇਰਾਦਾ ਕਤਲ ਚ ਲੁੱਟਾਂ ਖੋਹਾਂ ਚ ਉਹ ਅਸੀਂ ਅਰੈਸਟ ਕਰਕੇ ਜੇਲਾ ਚ ਭੇਜੇ ਆ ਤੇ ਜੇਕਰ ਕੋਈ ਵੀ ਕ੍ਰਾਈਮਨਲ ਇਹ ਸੋਚਦਾ ਆ ਕਿ ਕਿਸੇ ਵਾਰਦਾਤ ਨੂੰ ਅੰਜਾਮ ਦੇ ਕੇ ਉਹ ਕਾਨੂੰਨ ਦੀ ਗ੍ਰਿਫਤ ਤੋਂ ਬਚ ਸਕੂਗਾ ਤੇ ਉਹ ਗਲਤਫਹਿਮੀ ਜੜੀ ਆ ਆਪਣੇ ਮਨ ਚੋਂ ਕਰ ਦੇ ਸਰ ਬੇਚਾਨ ਕੀ ਹੋਈ ਹੈ ਇਹ ਕੌਣ ਇਹਨਾਂ ਦੀ ਜੀ ਪਛਾਨ ਜਿਹੜੀ ਆ ਇੱਕ ਮੁੰਡਾ ਆਸ਼ੀਅ ਇੱਕ ਹੀਰਾ ਇੱਕ ਇਹਨਾਂ ਚੋਂ ਜਿਹੜਾ ਰਾਹੁਲ ਇੱਕ ਕੈਫ ਤੇ ਇੱਕ ਰਿੱਕੀ ਤੇ ਜਿਹੜਾ ਬਹਿਸ ਜਿਹੜੀ ਸ਼ੁਰੂ ਹੋਈ ਸੀ ਉਹ ਰਿੱਕੀ ਨਾਮ ਦੇ ਮੁੰਡੇ ਨਾਲ ਸ਼ੁਰੂ ਹੋਈ ਸੀ ਤੇ ਉਹਨੇ ਅੱਗੇ ਰਾਹੁਲ ਨੂੰ ਕੈਫ ਨੂੰ ਹੀਰੇ ਨੂੰ ਤੇ ਇਹਨਾਂ ਨੂੰ ਜਿਹੜਾ ਉੱਥੇ ਬੁਲਾਇਆ ਸੀ ਫੋਨ ਕਰਕੇ ਤੇ ਇਹਨਾਂ ਚੋਂ ਮੈਂ ਦੱਸਣਾ ਚਾਹਾਂਗਾ ਕਿ ਪੁੱਛ ਜਿਹੜੇ ਦੋਸ਼ੀ ਨਹੀਂ ਇੱਕ ਤੇ ਇਹਨਾਂ ਚ ਦੋ ਜਿਹੜੇ ਆ ਉਹ ਜੁਵਨਾਈਲ ਵੀ ਨੇ ਮਤਲਬ ਟੋਟਲ 6 ਗ੍ਰਫਤਾਰੀਆਂ ਨੇ ਉਹਨਾਂ ਚੋਂ ਦੋ ਜੁਵਨਾਈਲਸ ਨੇ ਤੇ ਜਿਹੜਾ ਕੈਫ ਆ ਹੀਰਾ ਤੇ ਆਸ਼ੀ ਇਹਨਾਂ ਦੇ ਉੱਪਰ ਪਹਿਲਾਂ ਵੀ ਕਈ ਮੁਕੱਦਮੇ ਜਿਹੜੇ ਆ ਉਹ ਦਰਜ ਨੇ ਤੇ ਇਸ ਵਾਰਦਾਤ ਨੂੰ ਅੰਜਾਮ ਦੇ ਕੇ ਇਹ ਇਥੋਂ ਫਰਾਰ ਹੋ ਕੇ ਇਹਨਾਂ ਨੇ ਕਿਸੇ ਦੂਜੇ ਡਿਸਟ੍ਰਿਕਟ ਚ ਪਨਾਹ ਲਈ ਸੀ ਤੇ ਬੜੀ ਵਧੀਆ ਇੰਟਰ ਡਿਸਟ੍ਰਿਕਟ ਕੋਆਪਰੇਸ਼ਨ ਦੀ ਅਸੀਂ ਮਿਸਾਲ ਕਾਇਮ ਕਰਦੇ ਹੋਏ ਸਾਡੀ ਆਪਰੇਸ਼ਨਲ ਟੀਮਾਂ ਨੇ 36 ਘੰਟਿਆਂ ਦੇ ਅੰਦਰ ਇਹ ਸਵਾਰਦਾਤ ਨੂੰ ਅੰਜਾਮ ਦੇਣ ਵਾਲੇ ਜਿਹੜੇ 6 ਦੋਸ਼ੀ ਸੀ ਸਾਰੇ ਅਰੈਸਟ ਕਰ ਲਏ। ਕੀ ਕਿਸੇ ਗੈਂਗ ਨਾਲ ਵੀ ਜੁੜੇ ਹੋਏ ਨੇ? ਨਹੀਂ ਜੀ ਇਹ ਕਿਸੇ ਗੈਂਗ ਨਾਲ ਨਹੀਂ ਜੁੜੇ ਜੀ। ਇਹ ਜਿਵੇਂ ਛੋਟੇ-ਮੋਟੇ ਬਦਮਾਸ਼ ਹੁੰਦੇ ਆ ਕੋਈ ਗੈਂਗ ਐਫੀਲੀਏਸ਼ਨ ਕਿਸੇ ਪ੍ਰਕਾਰ ਦੀ ਸਾਹਮਣੇ ਨਹੀਂ ਆਈ ਸਰ ਇਹਨਾਂ ਨੇ ਬੈਸਟੌਕ ਚ ਇਹ ਮਿਸਕੀ ਕੀਤਾ ਗਿਆ ਸੀ ਦੇਖੋ ਜੀ ਇਹ ਕਤਲ ਹੀਟ ਆਫ ਦਾ ਮੂਮੈਂਟ ਚ ਹੋਇਆ ਬੜੀ ਮੈਂ ਜਿਵੇਂ ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਬੜੀ ਛੋਟੀ ਜੀ ਗੱਲ ਦੇ ਪਿੱਛੇ ਬਹਿਸ਼ ਸ਼ੁਰੂ ਹੁੰਦੀ ਉਹ ਕਹਿੰਦੇ ਆ ਕਿ ਜਿਹੜਾ ਤੁਸੀਂ ਕੋਈ ਸੈਂਡਵਿਚ ਵਗੈਰਾ ਖਾਦਾ ਉਹਦਾ ਪੇਮੈਂਟ ਕਰ ਦੋ ਉਹ ਕਹਿੰਦੇ ਅਸੀਂ ਕਰ ਦਿੰਨੇ ਆ ਅਸੀਂ ਅਜੇ ਖਾ ਲਈਏ ਉੱਥੋਂ ਕੋਈ ਗਾਲੀ-ਗਲੋਸ਼ ਸ਼ੁਰੂ ਹੁੰਦਾ ਤੇ ਬਿਲਕੁਲ ਹੀਟ ਆਫ ਦਾ ਮੂਮੈਂਟ ਚ ਉਹ ਫੋਨ ਕਰਦੇ ਆ ਤੇ ਇਹ ਸਾਥੀ ਜਿਹੜੇ ਆ ਕੇ ਉੱਥੇ ਲੜਾਈ ਦੌਰਾਨ ਹੀ ਉਹਨਾਂ ਦੇ ਬਾਡੀ ਦੇ ਪਿਛਲੇ ਸਾਈਡ ਤੇ ਚਾਕੂ ਮਾਰਦੇ ਇੱਕੋ ਜਿਹਾ ਚਾਕੂ ਵਰਤਿਆ ਗਿਆ ਸੀ ਇੱਕ ਵੈਪਨ ਤੇ ਹੋਰ ਕੋਈ ਚਾਕੂ ਸੀਗਾ ਜੀ ਇੱਕ ਚਾਕੂ ਨਾਲ ਦੋ ਵਾਰ ਕੀਤੇ ਗਏ ਸੀ ਇਹ ਸਰ ਇਹ ਵੈਪਨ ਉਹਨਾਂ ਨੂੰ ਜਿਹੜੇ ਬੁਲਾਏ ਗਏ ਬੰਦੇ ਉਹ ਲੈ ਕੇ ਆਏ ਸੀ ਜਾਂ ਜਿਸ ਨਾਲ ਬੈਸ ਹੋਈ ਉਹ ਜਿਹੜੇ ਬੁਲਾਏ ਗਏ ਬੰਦੇ ਸੀ ਉਹਨਾਂ ਚੋਂ ਇੱਕ ਬੰਦਾ ਹੈਗਾ ਤਨ ਲੈ ਕੇ ਆਇਆ ਸਰ ਇਹ ਮਾਲਕ ਸੀਗਾ ਸਰ ਇਹ ਜਿਹੜੇ ਜਿਸ ਬੰਦੇ ਨਾਲ ਪਹਿਲਾਂ ਬੈਸ ਹੋਈ ਉਹ ਮਾਲਕ ਸੀ ਦੁਕਾਨ ਦਾ ਨਹੀਂ ਉਹ ਮਾਲਕ ਨਹੀਂ ਸੀਗਾ ਜੀ ਉਹ ਦੁਕਾਨ ਤੇ ਉਹ ਖੜਿਆ ਸੀ ਉਹ ਵੀ ਸ਼ਾਇਦ ਕਸਟਮਰ ਹੀ ਸੀਗਾ ਤੇ ਉਹਨੇ ਕਿਹਾ ਸੀ ਕਿ ਯਾਰ ਤੁਸੀਂ ਪੇਮੈਂਟ ਕਰ ਦੋ ਮਾਲਕ ਨਾਲ ਕੋਈ ਬੈਸ ਨਹੀਂ ਹੁੰਦੀ ਉਹ ਕਿਸੇ ਨਸ਼ੇ 'ਚ ਸੀਗੇ ਜਾਂ ਨਹੀਂ આરોપી ਕੋਈ ਨਸ਼ੇ 'ਚ ਨਹੀਂ ਸੀਗੇ ਜੀ ਮਤਲਬ ਅਜੇ ਅਸੀਂ ਇਹਨਾਂ ਦੇ ਬਾਕੀ ਡੋਪ ਟੈਸਟ ਵਗੈਰਾ ਕਰਾਣੇ ਆ ਕਿ ਐਡਿਕਟਸ ਹੈਗੇ ਦੇਖਣ ਲਈ ਪਰੰਤੂ ਵਾਰਦਾਤ ਦੇ ਸਮੇਂ ਕਿਸੇ ਪ੍ਰਕਾਰ ਦੀ ਇਹ ਕੋਈ ਗੱਲ ਨਹੀਂ ਸੀਗੀ ਕਿ ਕੋਈ ਬਹੁਤੇ ਨਸ਼ੇ 'ਚ ਹੋਣ ਉਤੇ ਬੈਸ ਹੀ ਇੰਨੀ ਵੱਧ ਗਈ ਉਹਨੇ ਤੈਸ਼ 'ਚ ਆ ਕੇ ਜਿਹੜਾ ਰਿੱਕੀ ਆ ਉਹਨੇ ਫੋਨ ਕੀਤੇ ਤੇ ਬਾਕੀ ਉਹਦੇ ਸਾਥੀ ਭੱਜ ਕੇ ਆਏ ਤੇ ਉੱਥੇ ਉਹਨਾਂ ਨੇ ਚਾਕੂ ਨਾਲ ਇੱਕ ਚਾਕੂ ਨਾਲ ਦੋ ਵਾਰ ਕੀਤੇ ਸਰ ਜਖਮੀਆਂ ਸਰ ਉਹ ਕਿਵੇਂ ਹੁਣ ਉਹਨਾਂ ਦੀ ਹਾਲਤ ਦੇਖੋ ਜਿਹੜੇ ਭਰਾ ਉਹਨਾਂ ਦੇ ਜ਼ਖਮੀ ਆ ਜਿਨ੍ਹਾਂ ਦੇ ਬਿਆਨਾਂ ਤੇ ਮੁਕੱਦਮਾ ਅਸੀਂ ਦਰਜ ਕੀਤਾ ਉਹ ਹੁਣ ਆਊਟ ਆਫ ਡੇਂਜਰ ਨੇ ਤੇ ਇਹਦੇ ਚ ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਜਿਹੜੇ ਇਹ ਤਿੰਨ ਦੋਸ਼ੀ ਨੇ ਇਹਨਾਂ ਤੇ ਪਹਿਲਾਂ ਵੀ ਮਤਲਬ ਵਾਰਦਾਤਾਂ ਦੇ ਜਿਵੇਂ ਚੋਰੀਆਂ ਵਗੈਰਾ ਦੇ ਮੁਕੱਦਮੇ ਜਿਹੜੇ ਆ ਦਰਜ ਨੇ ਤੇ ਸਾਰੇ ਹੀ ਇਹ ਬੋੜਾ ਗੇਟ ਨਾਬਾ ਏਰੀਏ ਦੇ ਰਹਿਣ ਵਾਲੇ ਆ ਸਰ ਕਿੱਥੋਂ ਗ੍ਰਫਤਾਰੀ ਕਿੱਥੇ ਹੋਈ ਹੈ 6 ਜਣੇ ਦੀ ਦੇਖੋ ਜੀ ਇਹ ਕੁਝ ਮੰਦੇ ਅਸੀਂ ਲੁਧਿਆਣੇ ਤੋਂ ਵੀ ਗ੍ਰਫਤਾਰ ਕੀਤੇ ਤੇ ਬਾਕੀ ਜਿਹੜਾ ਇਨਵੈਸਟੀਗੇਸ਼ਨ ਦਾ ਹਿੱਸਾ ਹੈ ਉਹ ਡਿਟੇਲਸ ਤੁਹਾਨੂੰ ਬਾਅਦ ਚ ਕੀ ਦੁਬਾਰੇ ਦੱਸਿਆ ਸਰ ਜਿਹੜਾ ਇਹ ਸਾਰੇ ਜੀ ਕੀ ਉਹ ਸਟੱਡੀ ਕਰਦੇ ਸੀ ਆ ਵੈਸੇ ਹੁਣ ਸੀਗੇ ਕਿਮੇ ਜੀ ਜਿਹੜੇ ਦੋ ਨਵਾਲੇ ਗਏ ਜੋ ਸਕੂਲੀ ਪ੍ਰੀਖਿਆ ਕਿਉਂ ਨਹੀਂ ਉਹ ਜਿਹੜੇ ਦੋ ਨਵਾਲੇ ਗਾ ਜੀ ਉਹ ਸਕੂਲ ਚ ਪੜਦੇ ਸੀ ਬਟ ਉਹਨਾਂ ਨੇ ਪੜ੍ਹਾਈ ਜਿਹੜੀ ਆ ਆਪਣੀ ਡ੍ਰੌਪ ਕੀਤੀ ਹੋਈ ਸੀ ਸਰ ਪਟਿਆਲਾ ਪੁਲਿਸ ਨੇ ਕੋਈ ਪਰਿਵਾਰ ਲਈ ਰਿਕਮੈਂਡ ਕੀਤਾ ਜੀ ਕਨਸਟੇਬਲ ਦੇਖੋ ਜੀ ਜੋ ਵੀ ਮਤਲਬ ਇਹੋ ਜੀ ਜਦੋਂ ਵੀ ਇੰਨੀ ਮੰਦ ਭਾਗੀ ਤਨ ਸਖਾਵੀ ਘਟਨਾ ਹੁੰਦੀ ਆ ਤੇ ਜੋ ਵੀ ਸਰਕਾਰੀ ਪਾਲਿਸੀ ਮੁਤਾਬਕ ਜੋ ਵੀ ਫੈਮਲੀ ਨੂੰ ਰਿਲੀਜ਼ ਦਾ ਜ਼ਰਾ ਬਣਾ ਆਪਣੀ ਪ੍ਰੋਪਰ ਉਹਦਾ ਪ੍ਰੋਪੋਜ਼ਲ ਬਣਾ ਕੇ ਭੇਜਾਂਗੇ ਜੀ ਕਿੰਨੇ ਦਿਨ ਤੇ ਰਿਮਾਂਡ ਤੇ ਨਹੀਂ ਇਹ ਹੁਣ ਜੀ ਇਹ ਇੱਕ ਵਾਰੀ ਤੇ 3 ਦਿਨ ਹੀ ਰਿਮਾਂਡ ਆ ਤੇ ਹੋਰ ਵੀ ਅੱਗੇ ਇਹਨਾਂ ਦਾ ਕ੍ਰਿਮੀਨਲ ਪਿਛੋਕੜ ਜਿਹੜਾ ਉਹਦੇ ਬਾਰੇ ਪ੍ਰਤਾਨ ਕੀਤੀ ਜਾਊਗੀ ਥੈਂਕ ਯੂ ਸਰ